ਮਕਾਨ ਮਾਲਕ ਦਾ ਕਿਰਾਇਆ ਦੱਬਣ ਦੇ ਇਲਜ਼ਾਮ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਖਿਲਾਫ ਪਰਚਾ। ਰੂਪਨਗਰ ਦੇ ਵਿਧਾਇਕ ਅਮਰਜੀਤ ਸਿੰਘ ਸੰਦੋਆ ਖਿਲਾਫ ਮਕਾਨ ਮਾਲਕਣ ਨੇ ਲਾਏ ਬਦਤਮੀਜ਼ੀ ਦੇ ਇਲਜ਼ਾਮ। ਵਿਧਾਨ ਸਭਾ ਚੋਣਾਂ ਦੌਰਾਨ ਕਿਰਾਏ ਤੇ ਲਈ ਸੀ ਧਰਮਿੰਦਰ ਕੌਰ ਦੀ ਕੋਠੀ। ਆਪ ਵਿਧਾਇਕ ਨੇ ਦੱਸਿਆ ਸਿਆਸੀ ਸਾਜ਼ਿਸ਼।
ਪੋਲੀਟੀਕਲ ਗੇਮ ਖੇਲ ਰਹੇ ਹੋ, ਅਹ ਭਗਵੰਤ ਮਾਨ ਜੀ ਨੂੰ ਅਪਰੋਚ ਕਰ ਰਹੇ ਹੋ, ਅਮਨ ਨੂੰ ਅਪਰੋਚ ਕਰ ਰਹੇ ਹੋ, ਉਹਨਾਂ ਤੋਂ ਹੀ ਪੈਸੇ ਲੈ ਲਓ ਜਾ ਕੇ। ਤੇ ਐਂਡ he ਪੁਸ਼ਡ ਮੀ ਔਰ ਮੇਰੇ ਹੱਥ ਤੇ ਆ ਦੇਖੋ ਬਰੂਜ਼ ਵੀ ਆਇਆ।
ਸਾਡਾ ਉਹ ਕਿੰਨੀਆਂ ਗਾਲਾਂ ਕੱਢੀਆਂ ਮੈਂ ਕਾਂਗਰਸੀਆਂ ਨਾਲ, ਅਕਾਲੀਆਂ ਨਾਲ, ਢਿੱਲੋਂ ਨਾਲ ਕੱਢੀਆਂ, ਉਹਦੇ ਭਰਾ ਨਾਲ। ਅੱਜ ਤੱਕ ਐਪਲੀਕੇਸ਼ਨ ਪਰਚਾ ਨਹੀਂ ਦਰਜ ਹੋਇਆ ਹੈ। ਖਹਿਣ ਵਾਲੇ ਪਰਚਾ ਕੀਤਾ ਗਿਆ, ਪੂਰਾ ਛਿਆਸੀ ਪਰਚਾ ਕੀਤਾ ਗਿਆ।
ਮੌਕੇ ਦੀ ਰਾਜਨੀਤੀ ਕਰਨ ਲਈ ਵਿਰੋਧੀ ਪਾਰਟੀਆਂ ਵੀ ਸਰਗਰਮ।
ਐਗਜ਼ਾਮਪਲ ਸੈੱਟ ਹੋਣੀ ਚਾਹੀਦੀ ਹੈ, ਉਹਨੂੰ ਇਮੀਡੀਏਟਲੀ ਅਰੈਸਟ ਕਰਨਾ ਚਾਹੀਦਾ, ਉਹਦੇ ਤੇ ਕੇਸ ਦਰਜ ਕਰਨਾ ਚਾਹੀਦਾ।
ਅੱਧੀ ਰਾਤ ਨੂੰ ਪ੍ਰੇਮਿਕਾ ਦੇ ਘਰ ਵੜੇ ਪ੍ਰੇਮੀ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ। ਅੰਮ੍ਰਿਤਸਰ ਦੇ ਪਿੰਡ ਭਿੰਡੀ ਸੈਦਾਂ ਵਿੱਚ ਦੇਰ ਰਾਤ ਨੂੰ ਆਪਣੀ ਪ੍ਰੇਮਿਕਾ ਨੂੰ ਮਿਲਣ ਪਹੁੰਚੇ ਪ੍ਰੇਮੀ ਦੀ ਪਰਿਵਾਰ ਵਾਲਿਆਂ ਨੇ ਬੇਰਹਿਮੀ ਨਾਲ ਕੀਤੀ ਹੱਤਿਆ। ਮ੍ਰਿਤਕ ਦੇ ਪਰਿਵਾਰ ਮੁਤਾਬਿਕ ਦੋਵਾਂ ਦੇ ਸੰਬੰਧਾਂ ਬਾਰੇ ਕੁੜੀ ਦੇ ਪਰਿਵਾਰ ਨੂੰ ਪਹਿਲਾਂ ਤੋਂ ਸੀ ਜਾਣਕਾਰੀ।
ਉਹ ਕੁੜੀ ਦੇ ਮਾਂ ਪਿਓ ਨੂੰ ਵੀ ਪਤਾ ਸੀ ਸਾਰਾ ਹੀ, ਉਂਝ ਤਾਂ ਹੈ ਨਹੀਂ ਸੀ। ਇਹ ਤੇ ਕਿਸੇ ਦੇ ਘਰ ਜਾਈਏ ਤੇ ਮਾਰ ਹੀ ਖਾ ਗਿਆ ਹੁਣ।
ਦੋਨਾਂ ਦਾ ਅਫੇਅਰ ਸੀ ਜੀ। ਉਹਦੇ ਚੱਕਰ 'ਚ ਰੰਜਿਸ਼ ਦੇ ਕਾਰਨ ਉਹਦੇ ਲੜਕੀ ਦੇ ਭਰਾ ਤੇ ਮਾਤਾ ਨੇ ਇਹਨੂੰ ਮਤਲਬ ਮਾਰਤਾ ਜੀ।
ਸ਼ਾਦੀਸ਼ੁਦਾ ਸੀ ਭਿੰਡੀ ਸੈਦਾਂ ਦੇ ਨੇੜਲੇ ਪਿੰਡ ਵਰਿਆਂ ਦਾ ਰਹਿਣ ਵਾਲਾ ਮ੍ਰਿਤਕ। ਐਮਬੀਏ ਦੀ ਪੜ੍ਹਾਈ ਕਰਦਾ ਤਸਕਰਾਂ ਦੇ ਹੱਥੇ ਚੜ੍ਹਿਆ। ਲੱਖਾਂ ਦਾ ਸੌਦਾ ਕਰਕੇ ਹੈਰੋਇਨ ਨੂੰ ਸਰਹੱਦੋਂ ਪਾਰ ਲੰਘਾ ਕੇ ਪੰਜਾਬ ਵਿੱਚ ਕਰਦਾ ਸੀ ਸਪਲਾਈ। ਦੋ ਤਸਕਰਾਂ ਨੂੰ ਚਿੱਟਾ ਸਪਲਾਈ ਕਰਦਾ ਪੁਲਿਸ ਨੇ ਫੜਿਆ ਰੰਗੇ ਹੱਥੀਂ। ਪੰਦਰਾਂ ਕਰੋੜ ਦੀ ਹੈਰੋਇਨ ਤੇ ਅੱਠ ਲੱਖ ਰੁਪਇਆ ਵੀ ਕੀਤਾ ਬਰਾਮਦ।
ਮੀਂਹ ਦਾ ਪਾਣੀ ਕੱਢਣ ਵਾਸਤੇ ਜਿਹੜੀਆਂ ਪਾਈਪਾਂ ਪਾਈਆਂ ਵੀ ਨੇ, ਉਹ ਸੁੱਕੀਆਂ ਨੇ। ਉਹਦੇ ਵਿੱਚ ਉਧਰੋਂ ਪਾਈਪ ਸੁੱਟ ਦਿੰਦੇ ਆ ਤੇ ਜਾ ਕੇ ਇੱਧਰੋਂ ਜਾ ਕੇ ਚੱਕ ਕੇ ਲਿਆ ਕੇ ਇਹ ਫਿਰ ਉਹਨਾਂ ਨਾਲ ਕੰਟੈਕਟ ਕਰ ਲੈਂਦਾ। ਜਿਹੜੇ ਦੂਜੇ ਸਮਗਲਰ ਨੇ ਉਹਨਾਂ, ਉਹ ਜਾ ਕੇ ਆ ਕੇ ਇੱਥੋਂ ਲੈ ਜਾਂਦੇ ਆ। ਇਹ ਅੱਠ ਲੱਖ ਰੁਪਈਆ ਲੈ ਕੇ ਆਏ ਸੀਗੇ ਉਹ ਦੋਨੇ, ਸਵਰਨ ਤੇ ਜਿਹੜਾ ਗੁਰਦੇਵ ਆ, ਉਹ ਅੱਠ ਲੱਖ ਰੁਪਈਆ ਵੀ ਅਸੀਂ ਬਰਾਮਦ ਕਰ ਲਿਆ ਤੇ ਹੈਰੋਇਨ ਹੈ ਜਿਹੜੀ ਤਿੰਨ ਕਿਲੋ, ਤਿੰਨਾਂ ਤੋਂ ਕਿਲੋ ਕਿਲੋ ਜਿਹੜੀ ਕੋਲੋਂ ਅਸੀਂ ਬਰਾਮਦ ਕਰ ਲਈ ਆ।
ਕਾਬੂ ਕੀਤੇ ਤਸਕਰ ਫਾਜ਼ਿਲਕਾ, ਤਰਨਤਾਰਨ ਤੇ ਅੰਮ੍ਰਿਤਸਰ ਦੇ ਰਹਿਣ ਵਾਲੇ। ਅਮਰੀਕਾ ਵਿੱਚ ਕਤਲ ਕੀਤੇ ਗਏ ਵੀਹ ਸਾਲਾ ਸਿੱਖ ਨੌਜਵਾਨ ਦੇ ਕਤਲ ਕੇਸ ਵਿੱਚ ਇੱਕ ਵਿਅਕਤੀ ਗ੍ਰਿਫਤਾਰ। ਪੁਲਿਸ ਨੇ ਦੋ ਹੋਰ ਸ਼ੱਕੀ ਲੋਕਾਂ ਦੀ ਤਸਵੀਰ ਕੀਤੀ ਜਾਰੀ। ਮੋਹਾਲੀ ਦੇ ਸਿਮਰਨਜੀਤ ਸਿੰਘ ਦਾ ਅਮਰੀਕਾ ਦੇ ਸ਼ਹਿਰ ਸੈਕਰਾਮੈਂਟੋ ਵਿੱਚ ਅਣਪਛਾਤੇ ਹਮਲਾਵਰਾਂ ਨੇ ਸ਼ਰੇਆਮ ਗੋਲੀਆਂ ਮਾਰ ਕੇ ਕੀਤਾ ਸੀ ਕਤਲ। ਗੈਸ ਸਟੇਸ਼ਨ ਤੇ ਕੰਮ ਕਰਦੇ ਸਿਮਰਨ ਨੇ ਪਾਰਕਿੰਗ ਵਿੱਚ ਸ਼ਰਾਬ ਪੀਣ ਤੋਂ ਰੋਕਿਆ ਸੀ। ਮਾਮੂਲੀ ਬਹਿਸ ਤੋਂ ਬਾਅਦ ਸ਼ਰਾਬੀ ਲੋਕਾਂ ਨੇ ਸਿਮਰਨ ਉੱਤੇ ਅੰਨ੍ਹੇਵਾਹ ਚਲਾਈਆਂ ਸੀ ਗੋਲੀਆਂ।
ਮੇਜ਼ਬਾਨ ਸ਼੍ਰੀਲੰਕਾ ਟੀਮ ਤੇ ਭਾਰਤ ਦੀ ਵੱਡੀ ਜਿੱਤ। ਭਾਰਤੀ ਟੀਮ ਨੇ ਤਿੰਨ ਸੌ ਚਾਰ ਦੌੜਾਂ ਨਾਲ ਜਿੱਤਿਆ ਚੌਥੇ ਦਿਨ ਖਤਮ ਹੋਇਆ ਗਾਲੇ ਟੈਸਟ। ਭਾਰਤ ਨੇ ਦੋ ਸੌ ਚਾਲੀ ਦੌੜਾਂ ਤੇ ਪਾਰੀ ਘੋਸ਼ਿਤ ਕਰਨ ਬਾਅਦ ਦਿੱਤਾ ਸੀ ਪੰਜ ਸੌ ਪੰਜਾਹ ਦੌੜਾਂ ਦਾ ਟੀਚਾ। ਟੀਚੇ ਦਾ ਪਿੱਛਾ ਕਰ ਰਹੀ ਸ਼੍ਰੀਲੰਕਾ ਦੀ ਟੀਮ ਦੋ ਸੌ ਪੰਤਾਲੀ ਦੌੜਾਂ ਤੇ ਹੀ ਸਿਮਟੀ। ਤਿੰਨ ਮੈਚਾਂ ਦੀ ਲੜੀ ਵਿੱਚ ਭਾਰਤ ਨੇ ਬਣਾਈ ਇੱਕ ਜ਼ੀਰੋ ਦੀ ਬੜ੍ਹਤ। ਪਹਿਲੀ ਪਾਰੀ ਵਿੱਚ ਇੱਕ ਸੌ ਨੱਬੇ ਦੌੜਾਂ ਬਣਾਉਣ ਵਾਲੇ ਸ਼ਿਖਰ ਧਵਨ ਬਣੇ man of the match. Bharat ਵੱਲੋਂ ਗੇਂਦਬਾਜ਼ੀ ਤੇ ਬੱਲੇਬਾਜ਼ੀ ਵਿੱਚ ਸ਼ਾਨਦਾਰ ਪ੍ਰਦਰਸ਼ਨ। ਪੰਜਾਬ ਦੀ ਹਰ ਵੱਡੀ ਖਬਰ ਲਈ ਤੁਸੀਂ ਲਗਾਤਾਰ ਦੇਖਦੇ ਰਹੋ A B P ਸਾਂਝਾ।